Yudh Nashian Virudh, ਇੱਕ ਮੁਹਿੰਮ, ਇੱਕ ਜੰਗ।
ਮੈਂ ਸਾਬਕਾ ਸਰਪੰਚ ਸਰਜੀਤ ਸਿੰਘ ਗੱਟੀ ਮੇਕੇ ਪਿੰਡ ਜੱਲੋ ਕੇ ਰਹਿਣ ਵਾਲਾ ਔਰ ਯੁੱਧ ਨਸ਼ਿਆਂ ਵਿਰੁੱਧ ਜੋ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੱਕਿਆ, ਯੁੱਧ ਸ਼ੁਰੂ ਕੀਤਾ, ਬਹੁਤ ਹੀ ਵਧੀਆ ਕੀਤਾ, ਜਿਹੜਾ ਇਹਦੇ ਕਰਕੇ ਕਾਫੀ ਹੁਲਾਰਾ ਮਿਲਿਆ। ਲੋਕ ਤਸਕਰ ਜਿਹੜੇ ਗੈਂਗਸਟਰ ਜਾਂ ਤਸਕਰ ਹੈ, ਉਹਨਾਂ ਨੂੰ ਡਰ ਪੈ ਚੁੱਕਿਆ ਕਿ ਸਾਡੇ ਨਾਲ ਮਾੜਾ ਹੋਣ ਵਾਲਾ ਹੈ ਤੇ ਕਈ ਜਗ੍ਹਾ ਤੇ ਜਿਹੜਾ ਇਹੋ ਜਿਹਾ ਹੋ ਚੁੱਕਿਆ, ਆਪਣੇ ਆਪ ਇਲਾਕਾ ਛੱਡ ਕੇ ਜਾਣ ਨੂੰ ਤਿਆਰ ਬੈਠੇ ਨੇ। ਤੇ ਸਰਕਾਰ ਨੇ ਜਿਹੜਾ ਇਹ ਕ- ਕਦਮ ਪਹਿਲਕਦਮੀ ਕੀਤੀ ਹੈ, ਬਹੁਤ ਵਧੀਆ ਕੀਤੀ ਹੈ ਔਰ ਅਸੀਂ ਸਰਕਾਰ ਤੇ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਸਰਕਾਰ ਨੇ, ਸੀਐਮ ਸਾਹਿਬ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਅਸੀਂ ਇਹਨਾਂ ਤੇ ਬਹੁਤ ਖੁਸ਼ ਹਾਂ, ਸਾਡਾ ਇਲਾਕਾ ਖੁਸ਼ ਹੈ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਮਾਨ ਸਾਹਿਬ ਨੂੰ ਵੀ ਆਉਣ ਵਾਲਾ ਵੀ ਸਮਾਂ ਚਾਲੂ ਰੱਖੇ, ਹੋਰ ਤੇਜ਼ੀ ਨਾਲ ਇਹ ਕੰਮ ਤੇਜ਼ ਕਰਨ ਤੇ ਜਿਹੜੇ ਤਸਕਰ ਨੇ ਇਹ ਤੋਂ ਹਟ ਕੇ ਪਿੱਛੇ ਭੱਜ ਜਾ ਸਕਣ ਜਾਂ ਤਸਕਰ ਜਿਹੜੇ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ ਉਹ ਖਤਮ ਕਰ ਦੇਣ।